ਜੇਕਰ ਕਿਸੇ ਵਿਅਕਤੀ ਦੇ ਸਿਰ ਦੇ ਉੱਪਰ ਲੋੜੀਂਦੀ ਛੱਤ ਨਾ ਹੋਵੇ ਅਤੇ ਕੋਈ ਉਸ ਨੂੰ ਮਕਾਨ ਬਣਾ ਕੇ ਦੇ ਦੇਵੇ, ਤਾਂ ਫਿਰ ਉਹ ਮਦਦਗਾਰ ਉਸ ਲੋੜਵੰਦ ਵਿਅਕਤੀ ਦੇ ਲਈ ਫਰਿਸ਼ਤੇ ਤੋਂ ਘੱਟ ਨਹੀਂ ਹੁੰਦਾ। ਤਸਵੀਰ ਵਿੱਚ ਨਜ਼ਰ ਆ ਰਹੀ ਮਾਤਾ ਪ੍ਰੀਤਮ ਕੌਰ ਰੋਪੜ ਜ਼ਿਲ੍ਹੇ ਦੇ ਪਿੰਡ ਹੁਸੈਨਪੁਰ ਦੀ ਨਿਵਾਸੀ ਨੇ ਅਤੇ ਇਸ ਦੇ ਲਈ ਫਰਿਸ਼ਤਾ ਬਣ ਕੇ ਆਏ ਨੇ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਦੇ ਮੈਨੇਜਿੰਗ ਟਰਸਟੀ SP Singh Oberoi. ਤਸਵੀਰ ਦੇ ਵਿੱਚ ਇਹ ਨਜ਼ਰ ਆ ਰਿਹਾ ਮਕਾਨ ਐਸ ਪੀ ਸਿੰਘ ਉਬਰਾਏ ਹੋਰਾਂ ਦੀ ਮਦਦ ਦੇ ਨਾਲ ਬਣਾਇਆ ਗਿਆ ਹੈ ਅਤੇ ਅੱਜ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਅਹੁਦੇਦਾਰਾਂ ਦੇ ਵੱਲੋਂ ਇਸ ਮਕਾਨ ਦੀਆਂ ਚਾਬੀਆਂ ਮਾਤਾ ਪ੍ਰੀਤਮ ਕੌਰ ਨੂੰ ਸੌਂਪੀਆਂ ਗਈਆਂ ਨੇ।
ਜਿਸ ਤਰ੍ਹਾਂ ਆਪਾਂ ਸਾਰੇ ਜਾਣਦੇ ਹਾਂ ਕਿ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਵੱਲੋਂ ਜਦੋਂ ਹੜ੍ਹਾਂ ਦੀ ਮਾਰ ਵੱਜੀ, ਬਹੁਤ ਜ਼ਿਆਦਾ ਬਰਸਾਤਾਂ ਹੋਈਆਂ ਉੱਤੇ ਹਿਮਾਚਲ ਵਿੱਚ, ਤੇ ਪਾਣੀ ਨੇ ਫਿਰ ਪੰਜਾਬ 'ਚ, ਚਾਹੇ ਬਿਆਸ ਦਰਿਆ ਸੀ ਚਾਹੇ ਸਤਲੁਜ ਦਰਿਆ ਸੀਗਾ, ਬਹੁਤ ਨੁਕਸਾਨ ਪਹੁੰਚਾਇਆ ਪਿੰਡਾਂ ਦਾ। ਉਸ ਟਾਈਮ ਤੇ ਫਿਰ ਸਰਬੱਤ ਦੇ ਭਲਾ ਟਰਸਟ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਤੇ ਟੋਟਲ ਅਸੀਂ 4000 ਘਰ ਬਣਾਉਣ ਦਾ ਇੱਕ ਅਸੀਂ ਵਾਅਦਾ ਕੀਤਾ ਸੀ ਔਰ ਉਸ ਟਾਈਮ ਦੇ 15 ਕਰੋੜ ਰੁਪਏ ਜਿਹੜਾ ਬਜਟ ਸੀ ਪਾਸ ਕੀਤਾ ਗਿਆ ਟਰਸਟ ਵੱਲੋਂ। ਉਹਦੇ ਤਹਿਤ ਹੀ ਜਿਹੜੇ ਮਕਾਨ ਬਣ ਰਹੇ ਨੇ। ਹੁਣ ਡਿਸਟ੍ਰਿਕਟ ਰੋਪੜ 'ਚ ਅੱਜ ਅਸੀਂ ਆਏ ਹਾਂ, ਹੁਸੈਨਪੁਰ ਆਏ ਹਾਂ। ਇੱਥੇ ਅੱਜ ਮਕਾਨ ਦਾ ਇੱਕ ਦਾ ਉਦਘਾਟਨ ਹੈ, ਉਹਨਾਂ ਦੀ ਚਾਬੀਆਂ ਦੇ ਰਹੇ ਹਾਂ ਉਹਨਾਂ ਨੂੰ। ਟੋਟਲ ਹੁਣ ਤੱਕ ਰੋਪੜ ਦੇ ਵਿੱਚ ਕੋਈ ਲਾਗੇ ਛਾਗੇ 8 ਮਕਾਨ ਆਲਰੇਡੀ ਪਹਿਲਾਂ ਬਣਾ ਕੇ ਦੇ ਚੁੱਕੇ ਹਾਂ। 5 ਮਕਾਨ ਸਾਡੇ ਹੋਰ ਕੰਪਲੀਟ ਨੇ, ਜਿਨ੍ਹਾਂ ਦੀਆਂ ਅੱਜ ਜਿਹੜੀ ਅਸੀਂ ਉਹਨਾਂ ਨੂੰ ਕੰਪਲੀਸ਼ਨ ਹੋ ਚੁੱਕੀ, ਅੱਜ ਉਹਨਾਂ ਦੀ ਚਾਬੀਆਂ ਦੇ ਰਹੇ ਹਾਂ। ਔਰ 6 ਮਕਾਨ ਜਿਹੜੇ ਅੱਗੇ ਹੋਰ ਨੇ, ਉਹ ਆਲਰੇਡੀ ਅੰਡਰ ਕੰਸਟਰਕਸ਼ਨ ਹੈਗੇ ਨੇ, ਜਿਹੜੇ ਬਹੁਤ ਜਲਦੀ ਬਣ ਜਾਣਗੇ। ਇਸ ਤੋਂ ਇਲਾਵਾ ਤਕਰੀਬਨ ਜੱਗੀ ਸਾਹਿਬ ਨੇ ਦੱਸਿਆ ਸੀ ਕੋਈ ਤਕਰੀਬਨ 24-25 ਐਪਲੀਕੇਸ਼ਨਾਂ ਹੋਰ ਜਿਹੜੀਆਂ ਆਈਆਂ ਹੋਈਆਂ ਨੇ। ਤੇ ਉਹ ਸਾਡਾ ਪ੍ਰੋਸੀਜਰ ਹੈ ਲੰਮਾ, ਕਿਉਂਕਿ ਸਾਡੇ ਕੋਲ ਹੁਣ ਤੱਕ ਤਕਰੀਬਨ 2600 ਦੇ ਕਰੀਬ, 26-2700 ਦੇ ਕਰੀਬ ਸਾਡੇ ਕੋਲ ਐਪਲੀਕੇਸ਼ਨ ਆਈ ਹੋਈ ਸਾਰੇ ਪੰਜਾਬ ਦੀ ਔਰ 800-850 ਘਰ ਆਲਰੇਡੀ ਬਣ ਚੁੱਕਿਆ ਹੋਇਆ। ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਡੇ ਕਮੇਟੀ ਪਾਸ ਕਰੀ ਜਾ ਰਹੀ ਹੈ, ਫੰਡ ਅਸੀਂ ਪਹਿਲਾਂ ਕਰ ਦਿੰਦੇ ਹਾਂ, ਪਾਸ ਕਰ ਦਿੰਦੇ ਵੀ ਕਿਸ ਘਰ ਨੂੰ ਜਿਹੜੀ ਪੂਰਾ ਨਿਰੀਖਣ ਹੋ ਕੇ ਆਉਂਦਾ ਸਾਡੇ ਕੋਲ, ਤੇ ਉਦੋਂ ਫਿਰ ਫੰਡ ਅਸੀਂ ਪਾਸ ਕਰ ਦਿੰਦੇ ਹਾਂ। ਉਸ ਤੋਂ ਬਾਅਦ ਆਹਿਸਤਾ ਆਹਿਸਤਾ ਜਿਹੜਾ ਮਟੀਰੀਅਲ ਲਿਆ ਕੇ ਤੇ ਉਹ ਮਕਾਨ ਜਿਹੜੇ ਫਿਰ ਸਾਡੇ ਡਿਸਟ੍ਰਿਕਟ ਦੀ ਜਿਹੜੀ ਸਾਡੀ ਟੀਮ ਹੁੰਦੀ ਹੈ, ਚਾਹੇ ਪੰਜਾਬ ਦੀ ਕੋਈ ਵੀ ਡਿਸਟ੍ਰਿਕਟ ਹੋਵੇ, ਜਿਸ ਤਰ੍ਹਾਂ ਰੋਪੜ ਜੱਗੀ ਸਾਹਿਬ ਕਰ ਰਹੇ ਨੇ, ਸੋ ਉਹਨਾਂ ਦੀ ਨਿਗਰਾਨੀ ਦੇ ਹੇਠ ਜਿਹੜੇ ਘਰ ਉਹ ਸਾਰੇ ਬਣ ਜਾਂਦੇ ਨੇ, ਨਾਲ ਦੀ ਨਾਲ ਪੇਮੈਂਟਾਂ ਜਿਹੜੀਆਂ ਰਿਲੀਜ਼ ਹੁੰਦੀਆਂ ਰਹਿੰਦੀਆਂ ਨੇ। ਜੇ ਆਪਾਂ ਦੇਖਦੇ ਵੀ ਫੈਮਿਲੀ ਕਿੰਨੀ ਕੁ ਵੱਡੀ ਹੈ, ਕੌਣ ਕੌਣ ਉਹ 'ਚ ਰਹਿਣ ਵਾਲਾ ਹੈਗਾ, ਤੇ ਉਸ ਹਿਸਾਬ ਨਾਲ ਫਿਰ ਜਿਹੜਾ ਪਲਾਟ ਉਹਨਾਂ ਦਾ ਆਪਣਾ ਹੁੰਦਾ, ਮਕਾਨ ਗਿਰਿਆ ਹੁੰਦਾ, ਕੋਈ ਕਿਸੇ ਨੂੰ ਇੱਕ ਕਮਰਾ, ਕਿਸੇ ਨੂੰ ਨਾਲ ਬਾਥਰੂਮ, ਕਿਸੇ ਨੂੰ ਕਿਚਨ, ਕਿਸੇ ਨੂੰ ਦੋ ਕਮਰੇ। ਸੋ ਲੋੜ ਮੁਤਾਬਕ ਜਿਹੜਾ ਹੈਗਾ ਉਹ ਸਾਡਾ ਬਜਟ ਹੁੰਦਾ ਕਿ 1 ਲੱਖ ਰੁਪਏ ਤੋਂ ਲੈ ਕੇ 5 ਲੱਖ ਤੱਕ ਅਸੀਂ ਜਿਹੜਾ ਉਹ ਇੱਕ ਘਰ ਨੂੰ ਦਿੰਦੇ ਹਾਂ, ਕਿਉਂਕਿ ਅਸੀਂ 15-15, 20-20 ਲੱਖ ਦੇ ਨਹੀਂ ਸਕਦੇ, ਕਿਉਂਕਿ ਇੰਨੇ 4000 ਘਰ ਬਣਨਾ ਤੇ ਫੰਡ ਤਾਂ ਸਾਡੇ ਕੋਲ ਲਿਮਟਿਡ ਹੀ ਹੈਗੇ ਆ। ਔਰ ਦੂਜਾ ਅਸੀਂ ਕਲੈਕਸ਼ਨ ਨਹੀਂ ਕਰਦੇ ਕਿਤੋਂ। ਸਾਡਾ ਜੋ ਵੀ ਜਿਹੜੇ ਫੰਡਸ ਹੈਗੇ ਨੇ, ਉਹ ਸਰਬੱਤ ਦੇ ਭਲਾ ਚੈਰੀਟੇਬਲ ਟਰਸਟ ਤੇ ਸਾਡਾ ਇੰਡੀਵਿਜੂਅਲ ਮੇਰੇ ਆਪਣੇ ਫੰਡ ਨੇ ਸਾਰੇ। ਅਸੀਂ ਇੱਕ ਵੀ ਰੁਪਿਆ ਕਿਤੋਂ ਲੈਂਦੇ ਨਹੀਂ, ਕਿਸੇ ਕੋਲ ਡੋਨੇਸ਼ਨ ਨਹੀਂ ਲੈਂਦੇ। ਸੋ ਇਸ ਹਿਸਾਬ ਨਾਲ ਲੋੜ ਹੁੰਦੀ ਸਾਡੀ ਇਹ ਹੁੰਦੀ ਕੋਸ਼ਿਸ਼ ਕਿ ਜਿੰਨਾ ਪੈਸਾ ਅਸੀਂ ਖਰਚ ਰਹੇ ਹਾਂ, ਉਹ ਵੱਧ ਤੋਂ ਵੱਧ ਬੰਦਿਆਂ ਨੂੰ ਜਿਹੜਾ ਉਹ ਮਿਲ ਸਕੇ, ਅਸੀਂ ਵੰਡ ਕੇ ਦੇ ਸਕੀਏ। ਕਿਸੇ ਦੀ ਛੱਤ ਪਾ ਦਿੱਤੀ, ਕਿਸੇ ਦੇ ਪਲਸਤਰ ਕਰਤੇ, ਕਿਸੇ ਦੇ ਫਰਸ਼ ਪਾਤੇ, ਜਿਹਨਾਂ ਦੇ ਘਰ ਬਣਨ ਦੇ ਘਰ ਬਣਾਤੇ ਜਾਂਦੇ ਆ। ਇਸ ਤਰੀਕੇ ਨਾਲ ਸਾਰਾ ਸਾਡਾ ਇਹ ਚੱਲਦਾ।
ਨਿਰੀਖਣ ਕਰਨ।